ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਦੇ ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਬਲਾਂ ਵਾਲੀ ਪੱਗ ਦੀ, ਜਿਸ ਦੀ ਲੈਂਥ ਹੈਗੀ 7.5 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲਰ ਵਰਤਿਆ। ਹੁਣ ਆਪਾਂ ਜਿਹੜਾ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣਾ। ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚ ਲਿਆਉਣ ਤੋਂ ਬਾਅਦ ਤੇ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਇਕੱਠੇ ਕਰ ਲੈਣਾ। ਜਿਹੜਾ ਆਪਣਾ ਪਹਿਲਾ ਲੜ ਹੋਊਗਾ, ਉਸ ਦੇ ਵਿੱਚ ਜਿਹੜੇ ਆਪਣੇ ਦੋ ਪੱਲੇ ਨੇ ਹੁੰਦੇ ਹਨ, ਉਹਨਾਂ ਦੇ ਵਿੱਚੋਂ ਜਿਹੜਾ ਆਪਾਂ ਇੱਕ ਪੱਲਾ ਥੱਲੇ ਕੱਢ ਕੇ ਤੇ ਦੂਜੇ ਪੱਲੇ ਨੂੰ ਉੱਪਰ ਚੱਕ ਕੇ ਜਿਹੜਾ ਆਪਾਂ ਇਸ ਦੇ ਵਿੱਚ ਜਿਹੜਾ ਆਪਣੇ ਵਲ ਨੇ ਉਹ ਆਪਾਂ ਸੈੱਟ ਕਰਾਂਗੇ। ਹੁਣ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਸੈੱਟ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੜ ਨੂੰ ਸੈੱਟ ਕਰਕੇ ਆਪਾਂ ਲਗਾ ਦੇਣਾ। ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ। ਉਸ ਲੜ ਨੂੰ ਵੀ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਨਾ। ਹੁਣ ਆਪਾਂ ਜਿਹੜਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਉੱਪਰੋਂ ਲੜ ਨੂੰ ਚੰਗੀ ਤਰ੍ਹਾਂ ਫੋਲਡ ਕਰਨਾ ਤੇ ਆਪਣੇ ਜਿਹੜੇ ਇਸ ਲੜ ਦੇ ਵਿੱਚ ਦੋ ਪੱਲੇ ਹੁੰਦੇ ਹਨ ਹੈ ਨਾ, ਉਹਨਾਂ ਦੇ ਵਿੱਚੋਂ ਜਿਹੜਾ ਆਪਣਾ ਉੱਪਰਲਾ ਪੱਲਾ ਹੁੰਦਾ ਪਹਿਲਾਂ ਉਹਦੇ ਵਿੱਚ ਉਹਨੂੰ ਚੱਕ ਕੇ ਫਿਰ ਜਿਹੜਾ ਥੱਲੇ ਪੱਲਾ ਹੁੰਦਾ ਗਾ, ਉਹਦੇ ਨਾਲ ਜਿਹੜਾ ਆਪਣੇ ਵਲ ਨੇ ਉਹ ਆਪਾਂ ਬਣਾਉਣੇ ਹਨ ਅਤੇ ਲੜ ਨੂੰ ਆਪਾਂ ਹਲਕਾ ਜਿਹਾ ਫੋਲਡ ਕਰਕੇ ਲਗਾ ਦੇਣਾ। ਕਈ ਵਾਰਾਂ ਦਾ ਜਿਹੜਾ ਆਪਣਾ ਨੋਕ ਦੇ ਕੋਲੋਂ ਲੜ ਆ, ਉਹ ਵਲ ਨੇ ਜਿਹੜੇ ਉਹ ਇਕੱਠੇ ਕੀਤੇ ਉਹ ਖੁੱਲ੍ਹ ਜਾਂਦੇ ਨੇ। ਉੱਥੇ ਜਿਹੜਾ ਆਪਾਂ ਇੱਕ ਪੱਗ ਪੈਨ ਲਗਾ ਲੈਣਾ, ਉਹਦੇ ਨਾਲ ਜਿਹੜਾ ਆਪਣੇ ਵਲ ਨੇ ਉਹ ਖੁੱਲ੍ਹਣਗੇ ਨਹੀਂ, ਉੱਥੇ ਟਿਕੇ ਰਹਿਣਗੇ। ਹੁਣ ਆਪਾਂ ਇਸ ਲੜ ਨੂੰ ਵੀ ਚੰਗੀ ਸੈੱਟ ਕਰਕੇ ਲਗਾਵਾਂਗੇ। ਹੁਣ ਆਪਾਂ ਜਿਹੜਾ ਤੀਸਰਾ ਲੜ ਲਗਾਵਾਂਗੇ। ਤੀਸਰੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਨ ਤੋਂ ਬਾਅਦ ਲੜ ਨੂੰ ਜਿਹੜਾ ਆਪਾਂ ਅੱਖ ਤੱਕ ਖਿੱਚਣਾ। ਅੱਖ ਤੱਕ ਖਿੱਚਣ ਤੋਂ ਬਾਅਦ ਤੇ ਆਪਾਂ ਇਸ ਲੜ ਦੇ ਵਿੱਚ ਵਲ ਨੇ ਜਿਹੜੇ ਉਹ ਆਪਾਂ ਇਕੱਠੇ ਕਰ ਲੈਣੇ ਆ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਲੜ ਨੂੰ ਅੱਗੇ ਫੋਲਡ ਕਰਨਾ ਤੇ ਫਿਰ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਬੈਕ ਤੱਕ ਜਿਹੜੇ ਆਪਣੇ ਵਲ ਨੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸੈੱਟ ਕਰਾਂਗੇ। ਹੁਣ ਜਿਹੜੇ ਆਪਣੀ ਪੱਗ ਲੜ ਵਲ ਹੋਣਗੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਨੇ। ਉੱਪਰਲੇ ਜਿਹੜੇ ਆਪਣੇ ਪੇਚ ਹਨ ਉਹ ਵੀ ਜਿਹੜੇ ਆਪਾਂ ਚੰਗੀ ਤਰ੍ਹਾਂ ਸੈੱਟ ਕਰਾਂਗੇ ਤੇ ਨੋਕ ਦੇ ਕੋਲ ਹੁਣ ਜਿਹੜੇ ਆਪਣੇ ਵਲ ਹੋਣਗੇ ਉਹਨਾਂ ਵਲਾਂ ਨੂੰ ਆਪਾਂ ਪੱਗ ਪੈਨ ਫੇਰ ਕੇ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਸੈੱਟ ਕਰਾਂਗੇ। ਹੁਣ ਜਿਹੜਾ ਆਪਾਂ ਨੇ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ।
ਹੁਣ ਇਸ ਲੜ ਦੇ ਵਿੱਚ ਵੀ ਆਪਣੇ ਜਿਹੜੇ ਵਾਲ ਨੇ, ਉਹਨਾਂ ਵਾਲਾਂ ਨੂੰ ਇਕੱਠੇ ਕਰਕੇ ਲੜ ਨੂੰ ਸੈੱਟ ਕਰਕੇ ਲਗਾ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ। ਇਹ ਜਿਹੜੀ ਪੱਗ ਆ ਤੁਸੀਂ ਵਲਾਂ ਵਾਲੀ, ਇਹ ਕਿਸੇ ਵੀ ਤੁਸੀਂ ਜਿਹੜੇ ਫੰਕਸ਼ਨ 'ਤੇ ਬੰਨ੍ਹ ਸਕਦੇ ਹੋ ਜਾਂ ਫਿਰ ਸਕੂਲ ਜਾਂ ਫਿਰ ਕਾਲਜ ਜਿਹੜੇ ਵੀਰ ਜਾਂਦੇ ਨੇ, ਉਹ ਵੀ ਜਿਹੜੇ ਬੰਨ੍ਹ ਸਕਦੇ ਨੇ ਪੱਗ। ਹੁਣ ਆਪਣੇ ਬਾਅਦ ਨਾਲ ਜਿਹੜਾ ਆਪਣੇ ਵਲ ਸੈੱਟ ਕਰਾਂਗੇ। ਜਿਹੜੇ ਵੀਰ ਸਾਡੇ YouTube channel 'ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਜੀ। ਹੁਣ ਆਪਾਂ ਜਿਹੜਾ ਵਲ ਹੋਣਗੇ, ਜਿੱਥੋਂ ਆਪਣਾ ਜਿਹੜੇ ਆ ਨਾ ਆਪਾਂ ਵਲ ਮੋਟੇ ਹੋਣਗੇ ਜਾਂ ਜ਼ਿਆਦਾ, ਉਹਨਾਂ ਦੇ ਵਿੱਚ ਆਪਾਂ ਪੱਗ ਪੈਨ ਫੇਰ ਲੈਣਾ। ਉਹਨਾਂ ਵਿੱਚ ਪੱਗ ਪੈਨ ਫੇਰਨ ਤੋਂ ਬਾਅਦ ਆਪਣੇ ਜਿਹੜੇ ਵਾਲ ਨੇ ਉਹ ਪਤਲੇ ਹੋ ਜਾਣਗੇ ਅਤੇ ਜਿਹੜੇ ਆਪਣੇ ਵਾਲ ਨੇਗੇ ਉਹ ਜ਼ਿਆਦਾ ਜਿਹੜੇ ਆਪਣੇ ਟਾਈਟ ਹੋ ਜਾਣਗੇ। ਅਤੇ ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ ਪੰਜਵਾਂ। ਪੰਜਵੇਂ ਲੜ ਨੂੰ ਜਿਹੜਾ ਆਪਾਂ ਪ੍ਰੋਪਰ ਅੱਖ ਦਾ ਖਿੱਚਣਾ, ਅੱਖ ਦਾ ਖਿੱਚ ਕੇ ਜਿਹੜਾ ਉਸਦਾ ਵਾਧੂ ਕੱਪੜਾ ਉਹ ਜਿੱਥੇ ਆਪਣੇ ਸਾਈਡ ਦੇ ਉੱਤੇ ਲੜ ਦੇ ਵਿੱਚ ਡੂੰਘ ਪੈਂਦਾ ਹੋਊਗਾ, ਆਪਾਂ ਉੱਥੇ ਜਿਹੜਾ ਕੱਪੜੇ ਨੂੰ ਉੱਥੇ ਜਿਹੜਾ ਆਪਾਂ ਕੱਪੜੇ ਨੂੰ ਹਲਕਾ ਜਿਹਾ ਦੱਬ ਦੇਵਾਂਗੇ। ਉਹਦੇ ਨਾਲ ਜਿਹੜਾ ਆਪਣੇ ਨਾਲੇ ਡੁੰਗ ਨਿਕਲ ਜੂ, ਜਿਹੜਾ ਆਪਣਾ ਕੱਪੜਾ ਜਿਹੜਾ ਆਪਾਂ ਉੱਥੇ ਸੈੱਟ ਕਰਾਂਗੇ ਉਹਦਾ ਜਿਹੜਾ ਆਪਣਾ ਡੂੰਘਾ ਉਹ ਨਿਕਲ ਜੂਗਾ। ਹੁਣ ਲੜ ਨੂੰ ਵੀ ਜਿਹੜਾ ਆਪਾਂ ਸੈੱਟ ਕਰਾਂਗੇ। ਇਸ ਤਰ੍ਹਾਂ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਸਾਰੇ ਲੜਾਂ ਦੇ ਵਲਾਂ ਦੇ ਵਿੱਚ ਜਿਹੜੇ ਆਪਾਂ ਪੱਗ ਬੰਨ ਫੇਰ ਕੇ ਆਪਣੇ ਜਿਹੜੇ ਵਲ ਨੇ ਵਧਾ ਲਵਾਂਗੇ। ਹੁਣ ਆਪਾਂ ਜਿਹੜਾ ਛੇਵਾਂ ਲੜ ਲਗਾਉਣਾ, ਛੇਵੇਂ ਲੜ ਨੂੰ ਜਿਹੜੇ ਆਪਣੇ ਦੋ ਪੱਲੇ ਹੁੰਦੇ ਹਨ, ਉਹਨਾਂ ਦੋਨੇ ਪੱਲਿਆਂ ਨੂੰ ਜਿਹੜਾ ਆਪਾਂ ਇਕੱਠੇ ਕਰ ਲੈਣਾ। ਆਹ ਉਸ ਲੜ ਦੇ ਪੱਲੇ ਜਿਹੜੇ ਆਪਣੇ ਇਕੱਠੇ ਤਾਂ ਕਰਾਂਗੇ, ਜਿਹੜਾ ਆਪਣਾ ਲੜ ਦੇ ਵਿੱਚ ਡੁੱਗ ਪੈਂਦਾ ਹੁੰਦਾ ਉਹ ਜਿਹੜਾ ਆਪਣਾ ਉਸ ਕਵਰ ਉਸ ਜਿਹੜਾ ਕੱਪੜੇ ਨਾਲ ਆਪਣਾ ਡੂੰਘਾ ਨਿਕਲ ਜੂਗਾ ਜੀ। ਹੁਣ ਆਪਾਂ ਇਸ ਲੜ ਦੇ ਵਿੱਚ ਵੀ ਜਿਹੜਾ ਆਪਣਾ ਵਲ ਪਾ ਕੇ ਲਗਾਵਾਂਗੇ। ਇਸ ਲੜ ਦੇ ਵਿੱਚ ਵੀ ਹੁਣ ਵਲ ਇਕੱਠੇ ਕਰਕੇ ਤੇ ਲੜ ਨੂੰ ਹਲਕਾ ਜਿਹਾ ਫੋਲਡ ਕਰਕੇ ਲਗਾ ਦੇਣਾ।
ਹੁਣ ਜਿਹੜਾ ਆਪਣਾ ਆਖਰੀ ਲੜ ਰਹਿ ਗਿਆ, ਆਖਰੀ ਲੜ ਦੇ ਵਿੱਚ ਆਪਾਂ ਜਿਹੜੇ ਆਪਣੇ ਹਲਕੇ ਜਿਹੇ ਵਲ ਹੋਣਗੇ, ਆਪਾਂ ਹਲਕੇ ਜਿਹੇ ਵਲ ਪਾਵਾਂਗੇ। ਤੇ ਹੁਣ ਇਸ ਲੜ ਨੂੰ ਵੀ ਜਿਹੜਾ ਆਪਾਂ ਅੱਖ ਤੱਕ ਖਿੱਚਣਾ। ਅੱਖ ਤੱਕ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਜਿਹੜੇ ਹੁਣ ਇਸ ਲੜ ਤੋਂ ਸੈੱਟ ਹਲਕਾ ਜਿਹਾ ਸੈੱਟ ਕਰ ਤੇ ਇਸ ਲੜ ਨੂੰ ਜਿਹੜਾ ਆਪਣਾ ਆਖਰੀ ਲੜ ਹੋਊਗਾ, ਆਖਰੀ ਲੜ ਦਾ ਆਪਾਂ ਜਿਹੜਾ ਸਿੱਧਾ ਲਗਾਵਾਂਗੇ ਤੇ ਲੜ ਨੂੰ ਆਪਾਂ ਹਲਕਾ ਜਿਹਾ ਜਿਹੜਾ ਆਪਾਂ ਫਰੰਟ ਦੇ ਉੱਤੇ ਨੋਕ ਦੇ ਕੋਲ ਆਪਾਂ ਇਸ ਲੜ ਦੀ ਜਿਹੜੀ ਚੌੜਾਈ ਆ ਉਹ ਆਪਾਂ ਘਟਾ ਦੇਣੀ ਆ। ਨੋਕ ਦੇ ਕੋਲ ਜਿਹੜੀ ਚੌੜਾਈ ਘਟਾਉਣ ਤੋਂ ਬਾਅਦ ਜਿਹੜਾ ਆਪਾਂ ਛੇਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਛੇਵੇਂ ਲੜ ਥੱਲੇ ਦੱਬ ਦੇਣਾ। ਤੇ ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਆਪਣਾ ਲੜਾ ਢਿੱਲਾ ਨਹੀਂ ਰਹੇਗਾ। ਹੁਣ ਆਪਾਂ ਸਿਰ ਢਕਾਂਗੇ। ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਕੇ ਪੂਰੇ ਸਿਰ 'ਤੇ ਖਿਲਾਰ ਦੇਣਾ। ਪਹਿਲਾਂ ਜਿਹੜਾ ਆਪਾਂ ਇੱਕ ਸਾਈਡ ਤੋਂ ਸਿਰ ਕਵਰ ਕਰਨਾ, ਫਿਰ ਦੂਸਰੀ ਸਾਈਡ ਤੋਂ ਜਿਹੜਾ ਆਪਣਾ ਸਿਰ ਉਹ ਕਵਰ ਕਰਾਂਗੇ। ਕਈ ਵਾਰ ਜਿਹੜਾ ਆਪਣਾ ਉੱਪਰੋਂ ਸਿਰ ਆ ਉਹ ਨੰਗਾ ਰਹਿ ਜਾਂਦਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਉਹ ਕਵਰ ਕਰ ਸਕਦੇ ਹੋ। ਹੁਣ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਣਾ ਸਿਰ ਉਹ ਕਵਰ ਕਰਾਂਗੇ ਤੇ ਆਪਣਾ ਜਿਹੜਾ ਮੂੰਹ ਵਾਲਾ ਲੜ ਹੋਊਗਾ, ਮੂੰਹ ਵਾਲਾ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਉਸ ਲੜ ਨੂੰ ਆਪਾਂ ਬੈਕ 'ਤੇ ਦੱਬ ਦੇਣਾ। ਹੁਣ ਜਿਹੜੀ ਆਪਣੀ ਪੱਗ ਆ ਉਹ ਕੰਪਲੀਟ ਹੋ ਚੁੱਕੀ ਹੈ। ਇਸ ਪੱਗ ਦੀ ਹੁਣ ਬਾਕੀ ਦੀ ਸੈਟਿੰਗ ਕਰ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।